ਦੇਖੋ, ਸਾਡੇ ਟਰੱਸਟ ਦਾ ਨਾਂ ਹੀ ਹੈ ਨਗਰ ਸੁਧਾਰ ਟਰੱਸਟ। ਜਿੱਥੇ ਵੀ ਅਸੀਂ ਕਰ ਸਕਾਂਗੇ, ਨਗਰ ਨਗਰ ਦੇ ਵਿੱਚ ਸੁਧਾਰ ਕਰਨ ਦੀ ਕੋਸ਼ਿਸ਼ ਕਰਾਂਗੇ ਔਰ ਕਰਨੇ ਪਏ ਆ। ਜਦੋਂ ਬੈਠਾ ਜੀ ਟਰੱਸਟ ਦੇ ਵਿੱਚ ਜੀ, ਦਿਲ ਤੇ ਬੜਾ ਕਰਦਾ ਸ਼ਹਿਰ ਦੇ ਹੋਰ ਵੀ ਵਧੀਆ ਵਧੀਆ ਕੰਮ ਕਰਨ ਨੂੰ। ਕੈਸ਼ ਹੀ ਹੈ ਨਹੀਂ ਸੀ, ਪੈਸੇ ਹੀ ਹੈ ਨਹੀਂ ਸੀ, ਤਨਖਾਹਾਂ ਜੋਗੇ ਪੈਸੇ ਵੀ ਹੈ ਨਹੀਂ ਸੀ। ਤੇ ਹੁਣ ਹੌਲੀ ਹੌਲੀ ਜਿਹੜਾ ਟਰੱਸਟ ਜਿਹੜਾ ਸਰਵਾਈਵ ਕਰ ਰਿਹਾ, ਆਪਣੇ ਪੈਰਾਂ ਤੇ ਖੜ੍ਹਾ ਹੋ ਰਿਹਾ। ਅੱਜ ਸਾਡੀਆਂ ਤਨਖਾਹਾਂ ਜਿਹੜੀਆਂ ਅਪਡੇਟ ਦਿੱਤੀਆਂ ਵਾ, ਦੇ ਕੇ ਵੀ ਸਾਡੇ ਕੋਲ ਤਕਰੀਬਨ ਚਾਲੀ ਲੱਖ ਦੇ ਕਰੀਬ ਬੈਲੈਂਸ ਆ। ਜਦੋਂ ਬੈਠਾ ਸੀ ਉਦੋਂ ਦੋ ਲੱਖ ਬੈਲੈਂਸ ਸੀ ਔਰ ਪੰਦਰਾਂ ਪੰਦਰਾਂ ਮਹੀਨੇ ਦੀ, ਨੌ ਮਹੀਨੇ ਤੋਂ ਲੈ ਕੇ ਪੰਦਰਾਂ ਮਹੀਨੇ ਤਨਖਾਹ ਪੈਂਡਿੰਗ ਸੀ। ਤੇ ਸੋ ਇਹਨਾਂ ਦੀ ਮੈਂ ਅੱਜ ਦੇਖਿਆ ਕਿ ਚਲੋ ਸਾਡੇ ਕੋਲ ਥੋੜ੍ਹੇ ਬਹੁਤ ਫੰਡ ਹੈਗੇ ਆ। ਇੱਕ ਅਸੀਂ ਇੱਥੇ ਦੁਕਾਨਾਂ ਜਿਹੜੀ ਬਣਾਉਣ ਲੱਗੇ ਬੂਥ ਆਪਣੇ ਧਰਮਪੁਰਾ ਕਲੋਨੀ ਦੀ, ਜਿਹੜੀ ਸਾਡੀ ਟਰੱਸਟ ਦੀ ਜਗ੍ਹਾ ਵਾ, ਤੇ ਉੱਥੇ ਵੀ ਕੰਮ ਸ਼ੁਰੂ ਕਰਨ ਲੱਗੇ। ਸਾਨੂੰ ਉਮੀਦ ਹੈ ਕਿ ਆਉਣ ਵਾਲੇ ਸਮੇਂ 'ਚ ਸਾਨੂੰ ਉੱਥੇ ਵੀ ਪੈਸੇ ਆਉਣਗੇ। ਤੇ ਇਸ ਕਰਕੇ ਅਸੀਂ ਇੱਥੇ ਸੀਵਰੇਜ ਪਾ ਕੇ ਕਲੋਨੀ ਵਾਸੀਆਂ ਦਾ ਨਾਲੇ ਸੋਚਿਆ ਕਿ ਵਧੀਆ ਹੋਏਗਾ ਕੰਮ, ਨਾਲੇ ਇਹਨਾਂ ਦਾ ਸਹਿਯੋਗ ਮਿਲਿਆ ਸਾਨੂੰ।
ਸਰ, ਕਿਹੜਾ ਬੂਥ ਬਣਾਉਣ ਲੱਗੇ ਜੀ?
ਇਹ ਦੁਕਾਨਾਂ ਵਾਸਤੇ ਬੂਥ ਬਣਾਉਣ ਲੱਗੇ ਜੀ, ਉਹਨਾਂ ਵਾਸਤੇ ਪਾਰਕਿੰਗ ਵਾਸਤੇ ਵੀ ਜਗ੍ਹਾ ਛੱਡੀ ਜਾ ਰਹੀ ਹੈ। ਨੌ ਬਾਈ ਬਾਰਾਂ ਬਾਈ ਸੈਂਤੀ ਦੇ ਬੂਥ ਬਣ ਰਹੇ ਜੀ। ਉੱਥੇ ਬਾਥਰੂਮ ਵੀ ਬਣਾਵਾਂਗੇ ਵੱਡਾ ਇੱਕ ਬਹੁਤ, ਜਿਹੜੇ ਕਲੋਨੀ ਵਾਸੀ ਆ ਜਾਂ ਦੁਕਾਨਦਾਰ ਜਿਹੜੇ ਆ, ਉਹ ਜਿਹੜੇ ਵੀ ਉਹਨਾਂ ਨੂੰ ਕੋਈ ਮਸ਼ੀਨ ਮੁਸ਼ਕਲ ਨਾ ਆਏ ਟਾਇਲਟ ਦੀ, ਪਾਣੀ ਦੀ, ਵਾਸ਼ਰੂਮ ਜਾਣ ਦੀ। ਤੇ ਜਲਦੀ ਤੋਂ ਜਲਦੀ ਇਹਦਾ ਵੀ ਕੰਮ ਜਿਹੜਾ ਸ਼ੁਰੂ ਹੋ ਕਰਤਾ ਵਾ ਅਸੀਂ, ਔਰ ਕੋਸ਼ਿਸ਼ ਕਰਾਂਗੇ ਵਿਦਇਨ ਟਾਈਮ ਜਿਹੜਾ ਮਹੀਨੇ ਡੇਢ ਮਹੀਨੇ 'ਚ ਹੀ ਕੰਮ ਖਤਮ ਕਰਕੇ ਤੇ ਇਹਨਾਂ ਦੀ ਆਕਸ਼ਨ ਰੱਖੀ ਹੈ।
ਸਰ, ਪੈਂਤੀ ਸਾਲ ਹੋ ਗਏ ਇਹਨਾਂ ਨੂੰ, ਇਹਨਾਂ ਦੇ ਕਿੰਨੀਆਂ ਪਾਰਟੀਆਂ ਨੇ?
ਹਾਂਜੀ, ਇਹ ਇਹੋ ਸੁਣ ਕੇ ਜੀ ਕਾਰਪੋਰੇਸ਼ਨ ਨੂੰ ਵੀ ਇਹੀ ਕੀਤਾ ਆਪਣੇ ਕੰਟੈਕਟ, ਉਹ ਕਹਿੰਦੇ ਜੀ ਇਹਨਾਂ ਟੈਂਡਰ ਭੇਜਿਆ ਹੋਇਆ। ਉਹ ਮੈਂ ਪਰ ਪਤਾ ਕੀਤਾ, ਟੈਂਡਰ ਤੇ ਤੀਹ ਸਾਲ ਹੋ ਗਏ ਇਹਨਾਂ ਨੂੰ ਕਹਿੰਦੇ ਆ ਭੇਜਿਆ ਹੋਇਆ। ਕਿ ਕਲੋਨੀ ਵਾਸੀ ਬੜੇ ਸਾਲਾਂ ਤੋਂ ਅਫੈਕਟਡ ਸੀ, ਔਰ ਆਪਾਂ ਸੋਚਿਆ ਕਿ ਚਲੋ ਜੇ ਆਪਾਂ ਕਰ ਸਕਦੇ ਹਾਂ ਕੋਈ ਚੰਗਾ ਕੰਮ ਸ਼ਹਿਰ ਵਾਸਤੇ ਕਰੀਏ, ਕਿਉਂਕਿ ਵੱਧ ਅਸੀਸਾਂ ਤੇ ਸਾਰੇ ਲੈਂਦੇ, ਅਸੀਸਾਂ ਲੈਣਾ ਕੋਈ ਲਈ ਚਾਹੀਦਾ ਕੋਈ। ਅਸੀਂ ਅਸੀਸਾਂ ਲੈਣੀਆਂ ਜੀ ਇਹਨਾਂ ਦੀਆਂ, ਸ਼ਹਿਰ ਵਾਸੀ ਨੇ ਅਸੀਸਾਂ ਲੈਣੀਆਂ, ਔਰ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹ ਸਾਨੂੰ ਯਾਦ ਰੱਖਣ, ਅਸੀਂ ਹੋਈਏ ਨਾ ਹੋਈਏ, ਯਾਦ ਰੱਖਣ ਕੋਈ ਚੇਅਰਮੈਨ ਆਇਆ ਸੀ। ਤੇ
ਕੀ ਕਹਿਣਾ ਚਾਹੁੰਦੇ?
ਅੱਜ ਸਾਡੇ ਇੰਪਰੂਵਮੈਂਟ ਦੇ ਚੇਅਰਮੈਨ ਨਰੇਸ਼ ਗੋਇਲ ਜੀ ਸਾਡੀ ਧਰਮਪੁਰਾ ਕਲੋਨੀ ਵਾਰਡ ਨੰਬਰ ਤੇਤੀ 'ਚ ਆਏ ਨੇ, ਜਿੱਥੇ ਕਿ ਕਾਫੀ ਲੰਬੇ ਸਮੇਂ ਤੋਂ ਸੀਵਰੇਜ ਦੀ ਪ੍ਰੋਬਲਮ ਸੀਗੀ ਇਸ ਏਰੀਏ ਦੀ ਬੈਕ ਸਾਈਡ ਤੇ, ਤੇ ਪੂਰੀ ਗਲੀ ਦਾ ਸੀਵਰੇਜ ਇਹਨਾਂ ਬੜਾ ਬੜਾ ਵੱਡਾ ਉਪਰਾਲਾ ਹੈ ਜਿਹੜਾ ਕਿ ਇਹਨਾਂ ਨੇ ਇਨੀਸ਼ੀਏਟਿਵ ਲੈ ਕੇ ਇਹ ਸੀਵਰੇਜ ਲਾਈਨ ਪਾਣੀ ਸ਼ੁਰੂ ਕੀਤੀ ਹੈ ਤੇ ਅੱਜ ਉਹਦਾ ਮਹੂਰਤ ਕੀਤਾ ਹੈ। ਔਰ ਪੂਰੀ ਕਲੋਨੀ ਇੱਥੇ ਇਕੱਠੀ ਹੋਈ ਦੀ ਹੈ, ਜਿਹੜਾ ਕਿ ਇਹਨਾਂ ਸੀਵਰ ਲਾਈਨ ਦਾ ਉਦਘਾਟਨ ਕਰਨ ਤੇ ਔਰ ਸੀਵਰ ਲਾਈਨ ਪਾਉਣ ਵਾਸਤੇ ਇਹਨਾਂ ਬਹੁਤ ਬਹੁਤ ਧੰਨਵਾਦ ਕਰਦੇ ਆ। ਧੰਨਵਾਦ।
ਇੱਕ ਮਿੰਟ ਮੈਂ।